ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਾਣਾ ਖਾਨਪੁਰਾ ਨੂੰ ਭੂਆ ਕੇ, ਖੋਆ ਮਾਰ ਲਿਆਈਏ ਤੇ ਤੁਹਾਨੂੰ ਦਿਖਾਉਣੇ ਆ ਅੱਜ ਵੀ ਖੋਆ ਕਿਵੇਂ ਬਣਾਉਣੇ ਆ ਅਸੀਂ। ਪਹਿਲਾਂ ਵੀ ਬਲੌਗ ਪਾਈ, ਪਹਿਲਾਂ ਘੱਟ ਖੋਆ ਬਣਾਏ ਸੀ, ਉਹ ਘਰੀ ਬਣਾਇਆ ਸੀ। ਅੱਜ ਵੱਧ ਬਣਾ ਕੇ ਲਿਆਵਾਂਗੇ ਤੇ ਨਾਲੇ ਤੁਹਾਨੂੰ ਨੇੜੇ ਤੇੜੇ ਹੋਰ ਥਾਵਾਂ ਦਿਖਾਉਣੇ ਆ, ਕਿੱਥੋਂ ਅਸੀਂ ਸਮਾਨ ਲੈਂਦੇ ਆ ਘਰ ਦਾ। ਤੁਸੀਂ ਵੀ ਜਾ ਕੇ ਆਇਓ, ਲੋਕੇਸ਼ਨ ਬਹੁਤ ਸੋਹਣੀ ਆ, ਫੈਮਿਲੀ ਨਾਲ ਜਾਣ ਵਾਲੀ ਆ। ਚਲੋ ਆਪਾਂ ਹੁੰਨੇ ਆ ਤਿਆਰ। ਹੁਣ ਫਿਰਦੇ ਸੀ ਆਪਾਂ ਜੋਰੇ ਨੂੰ ਘੁਮਾਉਂਦੇ। ਜੋਰੇ ਆਪਾਂ ਹੋ ਗਏ ਸੀਗੇ ਰੈਡੀ ਤੇ ਆਪਾਂ ਜਾਣਾ ਇਹਦੇ ਤੇ। ਗੱਡੀ ਆਪਾਂ ਕੱਢਣੀ ਨਹੀਂ, ਅੱਗੇ ਇੱਕ ਕੈਨੀਓ ਲੈ ਕੇ ਜਾਣੀ ਆ, ਨਾਲੇ ਬਹਾਨੇ ਨਾਲ ਚਾਰਜ ਲੱਗ ਜੂਗੀ, ਪੈਟਰੋਲ ਬਚਾਉਣੇ ਆ। ਤੇ ਜੋਰੇ ਹੁਣੀ ਸੇਕਦੇ ਨੇ ਧੁੱਪ। ਜਦੋਂ ਮੈਂ ਕਰਦਾ ਚੰਨੀ ਨੂੰ ਫੋਨ ਤੇ ਭੂਆ ਕੇ ਜਾ ਕੇ ਬਣਵਾ ਕੇ ਲੈ ਕੇ ਆਉਣੇ ਖੋਆ। ਆ ਗਏ ਆਪਾਂ ਨਿਕਲ ਕੇ ਘਰੋਂ ਪਿੰਡ ਨੰਗਲਾ। ਹੁਣ ਆਪਾਂ ਡੇਹਲੋਂ ਜਾਣਾ, ਜੋਤੀ ਉਹਨਾਂ ਦੇ ਪੈਂਟ ਕੋਟ ਫੜ ਲਈਏ। ਆ ਗਏ ਸੀਗੇ ਡੇਹਲੋਂ ਤੇ ਹੁਣ ਫੜ ਲਈਏ ਆਪਾਂ ਦੁਕਾਨ ਤੋਂ pant coat. I pick up the blazer from Dehlon and I drop this package to Khanpur to Jyoti. ਜਾ ਰਹੇ ਹਾਂ ਬਸ। ਧੁੱਪ ਵਿੱਚ ਹੰਕਾਰਾ ਮਾਰਦੀ ਉੱਥੇ ਤਾਂ ਆਰਾਮ ਜਿਹਾ ਆ ਜਾਂਦਾ, ਧੁੱਪ ਜਿਹੀ ਪੈਂਦੀ, ਦਰਖਤਾਂ ਥੱਲੇ ਠੰਡ ਲੱਗਦੀ ਹੈ। ਪਹੁੰਚ ਗਏ ਕਬੱਡੀ, ਬਸ ਇਹ ਦੋ ਅਗਲਾ ਪਿੰਡ ਖਾਨਪੁਰ ਜਾ ਕੇ ਪੀਂਦੇ ਹਾਂ ਘੁੱਟ ਘੁੱਟ ਚਾਹ, ਫਿਰ ਮਾਰਦੇ ਹਾਂ ਖੋਆ। ਆ ਗਏ ਭਾਈ ਪਿੰਡ ਵੜਦਿਆਂ ਨੂੰ ਸੂਆ ਟੱਪ ਗਿਆ। ਪਹਿਲੇ ਹੀ ਘਰ ਆ ਨੀਲਾ ਜਿਹਾ ਤੇ ਆ ਮੂਹਰੇ ਨੀਲਾ ਜਿਹਾ ਹੀ ਬੰਦਾ ਖੜਾ ਆ। ਚੰਨੀ ਸਿਆਂ ਵਧੀਆ। ਇਹ ਕੀ ਥੱਲੇ ਆਏ ਹੱਥ ਰੱਖਾਂ।
ਲਓ ਜੀ, ਐ ਕਰ।
ਹਾਂ, ਬੰਦ ਕਰ।
ਬੰਦ ਕਰ ਲਾ ਹੁਣ ਇਹਨੂੰ ਬਸ।
ਆਏ ਆਏ ਹੀ ਪਤਾ ਲੱਗਣਾ। ਧੋਤੀ ਹੋਈ ਆ ਇਹ? ਧੋਤੀ ਹੋਈ ਆ? ਨਹੀਂ ਧੋਤੀ ਹੋਈ ਆ ਨਾ। ਚੱਲ ਇਹਦੇ ਵਿੱਚ ਮਾਰਨਾ ਭਾਈ ਖੋਆ। ਹੁਣ ਸਾਲੇ ਖੋਆ ਹੀ ਕਿਹਾ। ਕੜਾਹੀ ਦੇ ਤੇ ਧੋ ਆਹ ਭੱਠੀ ਤੇ ਆਪਾਂ ਬਣਾ ਲੈਣਾ। ਹਵਾ ਤੋਂ ਲਾ ਲਿਆ ਮੰਜਾ ਤੇ ਆਹ ਕੈਨੀ ਦੇ ਵਿੱਚ ਮਿਣ ਮਿਣ ਕੇ ਦੁੱਧ ਪਾ ਲੈਣਾ। ਚਾਰ ਵਾਰੀਆਂ ਚ ਕੱਢਾਂਗੇ 5-5 ਕਿੱਲੋ, ਉਬਾਲੀ ਨਾ ਆ ਜਾਵੇ ਤਾਂ ਕਰਕੇ। ਹੁਣ ਨਾਲ ਫੋਨ ਲਾ ਲੈਣਾ।
ਹੁਣ ਆਏ ਲਾਹੀ ਜਾਣਾ ਹੈ। ਕਿੰਨਾ ਟਾਈਮ ਲੱਗ ਜਾਂਦਾ 5 ਕਿੱਲੋ ਦੁੱਧ ਨੂੰ?
ਲੱਗ ਜਾਣਾ ਅੱਧਾ ਘੰਟਾ।
ਬਣ ਗਿਆ ਭਾਈ ਖੋਆ, ਰਹਿ ਗਈ ਆਖਰੀ ਕਹਾਣੀ। ਤਿੰਨ ਘਾਣੀਆਂ ਪਾਤੀਆਂ 5-5 ਕਿੱਲੋ ਦੀਆਂ, ਇੱਕ ਘਾਣੀ ਚੋਂ 1.25 ਕਿੱਲੋ ਖੋਆ ਨਿਕਲਦਾ, ਰਹਿ ਗਈ ਆਖਰੀ ਘਾਣੀ। ਤੇ ਤੋਂ ਬਾਅਦ ਆਟਾ ਭੁੰਨ ਕੇ 2 ਕਿੱਲੋ ਘਿਓ ਮਾਰਨਾ ਇਹਦੇ ਵਿੱਚ ਦੇਸੀ। ਤੇ ਆਪਦੇ ਹਿਸਾਬ ਨਾਲ ਤੁਸੀਂ dryfruits mix ਕਰ ਸਕਦੇ ਹੋ, ਬਦਾਮ ਕਾਜੂ ਜੋ ਵੀ ਕਰਨੇ ਆ। ਤੇ ਅੱਧੇ ਘੰਟੇ ਚ ਆ ਜਾਂਦਾ ਪੂਰਾ, ਪੌਣਾ ਕੁ ਘੰਟਾ ਮੰਨ ਕੇ ਚੱਲੋ ਪ੍ਰੋਸੈਸ ਨੂੰ। ਅਸੀਂ ਲੱਗੇ ਸੀ 11 ਵਜੇ ਤੇ 3 ਵਜੇ ਨੂੰ ਕੰਮ ਨਿਬੇੜਤਾ। ਇਹ ਤੋਂ ਬਾਅਦ ਬਸ ਮਿਲਾਉਣ ਦਾ ਹੀ ਰਹਿ ਗਿਆ, ਆਟਾ ਭੁੰਨਣ ਦਾ, ਉਹ ਆਪਦੇ ਆਪਦੇ ਹਿਸਾਬ ਨਾਲ ਹੁੰਦਾ ਕੰਮ।
ਰੱਖਤੀ ਰੱਖ।
ਬਸ ਹੁਣ ਇਹ ਚੋਂ ਕੀ ਕੱਢਣਾ?
ਪਕੌੜੀਆਂ।
ਚੱਕੋ ਭਾਈ। ਓਏ ਚ ਪਾਉਣ ਨੂੰ ਲੈਣ ਚੱਲੇ ਜੀ ਸਮਾਨ ਡੀ ਮਾਰਟ ਸੰਗੋਵਾਲ ਦੇ ਵਿੱਚ, ਪਿੰਡ ਖਾਨਪੁਰ ਦੀ ਸੂਏ ਵਾਲੀ ਬਾਹਰ ਬਾਹਰਲੀ ਪਈ ਫਿਰਨੀ। ਚੰਨੀ ਕਿਉਂ ਬੰਦ ਕਰਦੇ? ਤੇਰੇ ਭੈਣ ਚੋਦ ਬੁੜੇ ਦਾ ਰਾਜ ਆ, ਬੰਦ ਕਰਦੇ ਹੈ? ਕੀ ਬੰਦ ਕਰਦੇ ਦੱਸ ਕਰ ਹੁਣ। ਆ ਕਿਉਂ ਬਾ ਇਹ ਮੂਵਮੈਂਟ ਘੈਂਟ ਸੀ। ਕਿੱਥੇ ਆ ਗਏ? ਕਹਿੰਦੇ ਡੀ ਮਾਰਟ ਆ ਗਏ। ਚੱਲ ਭਾਈ। ਕਿੰਨਾ ਆਟਾ ਸੀ ਭੂਆ?
ਆਟਾ ਤਾਂ ਭਾਈ ਉਹ ਪਿਆ ਥੋੜਾ ਜਿਹਾ ਹੋਇਆ, 3 ਕਿੱਲੋ ਆ।
ਘਿਓ?
ਘਿਓ 2 ਕਿੱਲੋ।
ਹੁਣ ਇਹਦੇ ਵਿੱਚ ਖੋਆ ਮਿਕਸ ਹੋ ਜਾਣਾ ਹੈ।
ਹੂੰ।
ਖੋਆ ਆਪਣਾ ਬਣ ਕੇ ਰੈਡੀ ਸੀਗਾ ਜੀ। ਦੇਖੋ ਪਿੰਨੀਆਂ ਕਿੰਨੀਆਂ ਸੋਹਣੀਆਂ ਨੇ, ਫੁੱਲ ਹੈਲਦੀ, ਫੁੱਲ ਘੈਂਟ। ਇਹ ਬਲੌਗ ਚੰਗਾ ਲੱਗਿਆ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। Thank you.